ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ। ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ, ਸਾਰਿਆਂ ਦੀ ਕਮਾਈ ਵਿੱਚ ਵਾਧਾ ਪਾਵੇ ਪਰਮਾਤਮਾ।
ਮੈਂ ਕਹਿੰਦਾ ਸਤਿ ਸ੍ਰੀ ਅਕਾਲ ਬਾਈ ਸਵੇਰ ਦਾ। ਗੁਰਵਿੰਦਰ, ਸਤਿ ਸ੍ਰੀ ਅਕਾਲ ਗੁਰਵਿੰਦਰ।
ਤੇ ਆਪਾਂ ਪਹੁੰਚੇ ਆ ਬਾਈ ਕੋਲ ਤੇ ਦੁੱਲੇ ਬਾਈ ਕੋਲ ਇੱਥੇ ਮਸ਼ੀਨਾਂ ਦੇਖਣ। ਨਵਾਂ ਜੁਗਾੜ ਕਰਿਆ ਤਿਆਰ ਬਾਈ ਨੇ ਤੇ ਟਰਾਲੀ ਵੀ ਤਿਆਰ ਕਰੀ ਵੀ ਬਾਈ ਨੇ। ਆ ਦੇਖੋ ਜੀ, ਬਹੁਤ ਵਧੀਆ ਵਧੀਆ ਜੁਗਾੜ ਕਰਦਾ ਤਿਆਰ। ਆ ਫਾਲੇ ਫਾਲੇ, ਰੂਟਾਵੀਟਰ, ਕੋਈ ਵੀ ਆਈਟਮ ਹੋਵੇ ਬਾਈ ਹਰੇਕ ਤਿਆਰ ਕਰਦਾ ਦੁੱਲਾ ਬਾਈ। ਕੋਈ ਵੀ ਆਈਟਮ ਹੋਵੇ। ਤਵੀਆਂ ਖੜੀਆਂ ਇਹਦੇ ਤਿਆਰ ਹੋਣੇ ਨੂੰ, ਤੇ ਉੱਧਰ ਇੱਕ ਉੱਧਰ ਜੋੜਾ ਪਿਆ ਤਵੀਆਂ ਦਾ ਤੇ ਆਹ ਫਾਲੇ ਪਏ ਆ। ਬਾਈ ਨੇ ਕੰਮ ਤਸੱਲੀ ਬਖਸ਼ ਕਰਦਾ ਬਾਈ, ਨੇਰੀ ਠਾਲ ਸੌਦਾ ਬਾਈ ਕੋਲ। ਬਾਈ ਕੋਲ ਚਾਰ ਪੰਜ ਕਾਰੀਗਰ ਵੀ ਆ। ਗੱਲਬਾਤ ਪੇਸ਼ ਕਰਦਾ ਦੁੱਲਾ ਬਾਈ। ਤੇ ਰੰਗ ਕਰ ਰਹੇ ਆ ਮਸ਼ੀਨਾਂ, ਨਵਾਂ ਨਵਾਂ ਜੁਗਾੜ ਕਰਿਆ ਤਿਆਰ, ਉਹ ਤੁਹਾਨੂੰ ਦਿਖਾਵਾਂਗੇ। ਬਲੌਗ ਦੇ ਨਾਲ ਤੁਸੀਂ ਬਣੇ ਰਹੋ ਸਾਰੇ ਜਣੇ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੱਦਾਂ ਹੀ ਸਾਥ ਦਿਓ ਤੁਸੀਂ ਬਲੌਗ ਦੇ ਵਿੱਚ। ਤੇ ਬਾਈ ਜੀ ਨਵਾਂ ਜੁਗਾੜ ਬਣਾਇਆ ਬਾਈ ਨੇ, ਉਹ ਤੁਹਾਨੂੰ ਦਿਖਾਉਂਗੇ। ਉਹ ਜੀ ਦੁੱਲੇ ਬਾਈ ਕੋਲ ਆਪਾਂ ਪਹੁੰਚੇ ਆ। ਬਾਈ ਨੇ ਟਰਾਲੀ ਤਿਆਰ ਕਰੀ ਆ, ਬਹੁਤ ਘੈਂਟ। ਆਹ ਦੇਖੋ ਟਰਾਲੀ, ਹਲੇ ਰੰਗ ਰੁੰਗ ਹੋਣਾ ਇੱਥੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਬਾਈ ਆਹ ਚੀਜ਼ ਕਿਆ ਤਿਆਰ ਕਰੀ ਆਪਾਂ ਨੇ?
ਇਹ ਹੈਗਾ ਬਾਈ ਮੱਕੀ 'ਚ ਰੇਹ ਪਾਉਣ ਵਾਸਤੇ।
ਮੱਕੀ ਦੇ ਰੇਹ ਵੀ ਪਾਉਣ ਵਾਸਤੇ ਬਾਈ ਨੇ।
ਕਣਕ ਬੀਜ ਲਓ, ਸਰੋਂ ਕੇਰ ਲਓ, ਗੰਨੇ 'ਚ ਰੇਹ ਪਾ ਲਓ।
ਅੱਛਾ ਜੀ।
ਇਹ ਖਾਲੀ ਚੱਲਣਾ ਜਦ ਮਤਲਬ ਜਿਹੜਾ ਵੀ ਆਪਾਂ ਮਤਲਬ ਬੈੱਡ ਸਿਸਟਮ ਕਰਦੇ ਆ, ਉਹ ਜਿਹੜੇ ਮਰਜ਼ੀ ਰੇਹ ਪਾ ਸਕਦੇ ਆਪਾਂ, ਠੀਕ ਹੈ ਨਾ?
ਅੱਛਾ ਜੀ। ਉਹ ਬਾਈ ਨੇ ਮਸ਼ੀਨ
ਅਰਗਿਆ ਭਾਜਿਆ ਜੋ ਵੀ ਲਾਉਂਦੇ ਆਪਾਂ, ਮਤਲਬ ਉਹਦੇ 'ਚ ਜਿੱਕਣਾ ਮਰਜ਼ੀ ਰੇਹ ਪਾ ਸਕਦੇ ਆ।
ਵੀ ਅੱਖਾਂ ਮੀਚ ਕੇ ਆਪਣਾ ਪਾ ਕੇ ਤੁਰ ਪੋ।
ਹਾਂ, ਇਹਦੇ ਨਾਲ ਰੇਹ ਦੀ ਬੱਚਤ ਬਹੁਤ ਆ। ਜੇ ਹੁਣ ਇੱਕ ਥੈਲਾ ਲੱਗਣਾ ਇੱਥੇ 20 ਕਿਲੋ ਰੇਹ ਪੈਣਾ ਇਹਦੇ ਨਾਲ, ਇਹਦਾ ਫਾਇਦਾ ਤਾਂ ਤਿਆਰ ਕਰੀਏ।
ਹਾਂ ਹਾਂ
ਜਿਹੜਾ ਦੂਆ ਵੇਸਟ ਹੋ ਜਾਂਦਾ ਵਾ ਰੇਹ, ਆਲੇ ਦੁਆਲੇ ਗਿਰ ਜਾਂਦਾ।
ਉਹ ਬਾਈ ਕੋਲ ਬਹੁਤ ਦੂਰ ਦੂਰ ਤੇ ਆਰਡਰ ਆਏ ਆ ਬਾਈ। ਆ ਦੇਖੋ ਬਾਈ ਨੇ ਕਿੰਨੀਆਂ ਮਸ਼ੀਨਾਂ ਤਿਆਰ ਕਰਤੀਆਂ।
ਅਸੀਂ ਤਾਂ ਕਹਿੰਦੇ ਲੋਕਾਂ ਨੂੰ ਸੌਖੇ ਕਰ ਦਈਏ ਥੋੜ੍ਹੇ ਜਿਹੇ, ਜਿੰਨੇ ਹੋ ਸਕਦਾ, ਠੀਕ ਨੀ?
ਹਾਂ ਬਹੁਤ ਦੂਰ ਦੂਰ ਜਾਣੀਆਂ ਨਾ ਬਾਈ, ਆ ਗਏ ਹੋਣੇ ਤੈਨੂੰ ਤਾਂ ਫੋਨ ਪਹਿਲਾਂ ਹੀ ਉਹ।
ਇਹ ਜਾਣੇ ਆ, ਇੱਕ ਨੂੰ ਦੇਣੀ ਆ ਬੰਦੇ ਨੂੰ, ਆਰਡਰ ਆ ਉਹਦਾ ਬੰਦੇ ਦਾ।
ਅੱਛਾ ਅੱਛਾ, ਸਾਰੀਆਂ ਹੀ ਉਹ।
ਹਾਂ, ਉਹ ਕਹਿੰਦਾ ਪਹਿਲਾਂ 10 ਦੇ ਦਿਓ ਮੈਨੂੰ,
ਅੱਛਾ, ਹੁਣ ਜ਼ਮੀਨ ਹੋਣੀ ਜ਼ਿਆਦਾ ਬਾਈ ਕੋਲ।
ਕਹਿੰਦਾ ਫਿਰ ਬਾਕੀ ਬਾਅਦ ਚ ਦੇਖਦੇ, ਕਹਿੰਦਾ 10 ਭੇਜਣੀਆਂ ਹਲੇ ਪਹਿਲਾਂ ਤਿਆਰ ਕਰਕੇ। ਆਰਡਰ ਤਾਂ ਉਹਦਾ 20 ਦਾ ਹੈ।
ਅੱਛਾ, 20 ਦਾ ਆਰਡਰ ਆ। ਆਪਣੇ ਇੱਧਰ ਵਾਲਿਆਂ ਨੂੰ ਜਦੋਂ ਵੀਡੀਓ ਬਣਾ ਕੇ ਪਾਤੀ ਆਪਣੇ ਵਾਲੇ ਚੈਨਲ 'ਤੇ, ਫਿਰ ਤਾਂ ਤੇਰੇ ਵਾਲੇ ਫਿਰ ਹੋਰ ਆ ਜਾਣੇ ਆਰਡਰ ਆ ਨਾ ਬਾਈ ਤੇਰੇ ਕੋਲ।
ਆਈ ਵੀ ਪਹਿਲਾਂ ਵੀਡੀਓ ਦੀ,
ਅੱਛਾ
ਵੀਡੀਓ ਪਹਿਲਾਂ ਬਣਾਈ ਹੋਈ ਆ ਔਰ ਵੀ ਦਿੱਤੇ ਮੈਂ ਆਪਣੇ ਪਿੰਡਾਂ 'ਚ ਸਾਰੇ ਦਿੱਤੇ, ਪਿਛਲੇ ਸਾਲ ਬਣਾਈ ਇਹ।
ਅੱਛਾ, ਮੈਂ ਤਾਂ
ਮੱਕੀ ਜ਼ਿਆਦਾ ਲੋਕ ਮੱਕੀ ਯੂਜ਼ ਕਰਦੇ ਇਹਨੂੰ,
ਅੱਛਾ, ਮੈਂ ਤਾਂ ਹੁਣ ਦੇਖੀ ਹੈ ਨਾ ਸਾਹਮਣੇ ਤੇ ਆਪਣੀ ਉਹ ਸਲੂਨ ਆ ਸਾਹਮਣੇ। ਫਿਰ ਹੁਣ ਆਇਆ ਬਾਈ ਕੋਲ, ਮੈਂ ਕਿਹਾ ਬਾਈ ਨੇ ਸਾਈਕਲ ਜੇ ਕਿਆ ਕਰੇ ਵੀ ਤਿਆਰ।
ਮੱਕੀ 'ਚ ਰੇਹ ਪਾਉਣ ਵਾਸਤੇ ਜ਼ਿਆਦਾ ਯੂਜ਼ ਕਰਦੇ ਲੋਕ ਇਹਨੂੰ।
ਇਹ ਰੇਹ ਪਾਉਣੇ ਦੀਆਂ ਮਸ਼ੀਨਾਂ ਇਹ, ਸਬਜ਼ੀ ਵਿੱਚ ਪਾ ਲਓ, ਮੱਕੀ ਮਾ ਪਾ ਲਓ, ਕਣਕ ਮਾ ਪਾ ਲਓ।
ਮਿਹਨਤ ਆਉਂਦੀ ਜ਼ਿਆਦਾ ਬਾਈ ਇਹਦੇ ਪਰ, ਅਗਲਾ ਕਹਿ ਦਿੰਦਾ ਪਰ ਮਿਹਨਤ ਬਹੁਤ ਆ,
ਮਿਹਨਤ ਬਹੁਤ ਆ ਬਾਈ, ਬਰੀਕੀ ਹੈ ਨਾ ਕੰਮ।
ਬਰੀਕੀ ਕੰਮ ਆ।
ਬਰੀਕੀ ਗਾਮਾ ਤਿਆਰ ਕਰਨੇ, ਫਿਰ ਲਾਉਣੇ, ਫਿਰ ਸੈਟਿੰਗ ਕਰਨੀ, ਲਾਈਨ ਬਣਾਉਣੀ, ਟਾਇਰ ਪਾਉਣੇ, ਹੋਰ ਕਰਨੇ, ਸਟੈਂਡ ਲਾਉਣੇ, ਬਹੁਤ ਮਤਲਬ ਮਿਹਨਤ ਆ ਜਾਂਦੀ ਇਹਦੇ ਪਰ।
ਹਾਂ,
ਬਰੀਕੀ ਗਾਮਾ ਬਹੁਤ ਟਾਈਮ ਖਾ ਜਾਂਦਾ।
ਆਹ ਵੀ ਸਟicker ਲਾ ਕੇ ਗਿਆ ਵਾ ਕੋਈ ਬਾਈ।
ਇਹ ਬਾਈ ਉਹਦਾ ਮੱਕੀ ਬੀਜਣ ਵਾਲਾ ਤੇਰੇ ਪਿੰਡ ਦਾ ਹੀ ਆ, ਸੁਲਤਾਨਪੁਰ ਦਾ ਰਾਜੂ।
ਅੱਛਾ, ਕਿੱਥੇ? ਰਾਜੂ।
ਰਾਜੂ ਨੇ ਲਾਇਆ, ਰਾਜੂ ਨੇ।
ਚੱਲ ਸਾਡਾ ਤਾਂ ਆਹੀ ਸਿਸਟਮ ਵਧੀਆ, ਹੁਣ ਇੰਨਾ ਖਰਚਾ ਕਰਨਾ ਅਗਲੇ ਨੇ ਮਹਿੰਗਾ ਲੈਣੇ ਨਾਲੋਂ, ਹੈ ਨਾ ਬਈ? ਠੀਕ ਆ, ਆਹ ਘੈਂਟ ਸਿਸਟਮ ਵਧੀਆ ਹੋਣਾ ਤਾਂ।
ਇਹਦਾ ਚਾਹੇ ਮੱਕੀ ਬੀਜ ਲੈ ਕੋਈ, ਵਿੱਘੇ ਖੰਡ ਵਾਲਾ ਮੱਕੀ ਬੀਜ ਸਕਦਾ ਨਾ। ਜਿਵੇਂ ਤੂੜੀ ਵਾਲਾ ਹੁੰਦਾ ਕੋਈ ਜ਼ਿਮੀਂਦਾਰ, ਅਗਲਾ ਵਿੱਘਾ ਖੰਡ ਬੀਜਣਾ ਚ ਪਾ, ਜ਼ੀਰੋ ਡਰਿਲ ਵਾਲੇ ਥੱਲੇ ਫਾਲੀਆਂ ਲਾ ਕੇ ਜਿੱਕਣਾ ਮਰਜ਼ੀ ਮੱਕੀ ਬੀਜ ਲੈ।
ਹਾਂ, ਫਾਲੀ ਵੀ ਲੱਗ ਜੂਗੀ ਇਹਨੂੰ।
ਹਾਂ, ਆ ਸਟੈਂਡ ਖੋਲ ਦੇ, ਫਾਲੀ ਲੱਗਣੀ ਇਹਦੀ ਜਗ੍ਹਾ।
ਹੈ ਗੱਲਬਾਤ ਤੇ ਦੋ ਕੰਮ ਵਾਲੇ ਕਰਤਾ।
ਨਟ ਬੋਲਟੇ ਕਰੇ ਵੇ 2 ਇਨ 1 ਕਰੀ ਆ, ਪਹਿਲੇ ਹੀ ਸਰਾਖ ਮਾਰੇ ਵੇ, ਤਾਂ ਹੀ ਜੇ ਕੱਲ ਨੂੰ ਕੋਈ ਕਹਿੰਦਾ ਅਗਲਾ ਲਾ ਸਕਦੇ ਨੇ।
ਠੀਕ ਆ। ਲੋ ਜੀ, ਬਾਈ ਲੱਗਿਆ ਪਿਆ ਗ੍ਰਾਈਂਡਰ ਮਾਰਨ।
ਹਾਲੇ ਰੰਗ ਰੁੰਗ ਰਹਿੰਦਾ, ਰੰਗ ਹੋਊਗਾ ਫਿਰ ਦਿਖਾਉਂਗੇ।
ਬਾਕੀ ਰੰਗ ਰੁੰਗ ਰਹਿੰਦਾ, ਰੰਗ ਕਰੇ ਦੇ ਬਾਅਦ ਦਿਖਾਵਾਂਗੇ ਤੁਹਾਨੂੰ ਸਾਰੀਆਂ ਮਸ਼ੀਨਾਂ ਤਿਆਰ ਕਰੀਆਂ ਬਾਈ ਨੇ। ਸਾਹਮਣੇ ਟੋਬਾ ਵੀ ਹੈ, ਠੰਡੀ ਹਵਾ ਆਉਂਦੀ ਬਾਈ ਇਹਨਾਂ ਨੂੰ। ਲੋ ਜੀ, ਥੋੜੀਆਂ ਜਿਹੀਆਂ ਰਹਿ ਗਈਆਂ,
ਚਾਲੀ
ਥੋੜ੍ਹੀ ਜਿਹੀ ਰਹਿ ਗਈਆਂ ਮਸ਼ੀਨਾਂ। ਉੱਧਰ ਰੰਗ ਕਰਤਾ ਬਾਈ ਨੇ।
ਇੱਕ ਮਰ ਗਈ ਰੇ, ਕਿ ਮਰ ਗਈ।
ਲੋ ਜੀ, ਲੱਗ ਗਿਆ ਰੰਗ ਕਰਨ ਬਾਈ। ਆਹ ਡੱਬੇ ਨੂੰ ਹੋਰ ਕਰਨਾ ਹੈ ਬਾਈ,
ਡੱਬੇ ਨੂੰ ਪੀਲਾ ਕਰਨਾ ਤਾਂ ਮੁੜੂਗਾ, ਹਰਾ ਮਾਰਦੀ ਪਹਿਲਾਂ, ਫਿਰ ਪੀਲਾ ਪਾ ਕੇ ਫਿਰ ਮਾਰੂਗਾ।
ਉੱਪਰ ਸਟicker ਲਾਉਂਗਾ, ਮੂਰੇ ਮੂਰੇ ਸਟicker ਲਾਉਂਗਾ।
ਪਹਿਲਾਂ ਭਰੋਸ ਪਈ ਜਾਂਦੀ ਸਟਿੱਕਰ ਲਾਵਾਂਗੇ। ਸਟਿੱਕਰ ਲਾਏ ਬਿਨਾਂ ਮਾਰਕਾ ਚੱਲਦਾ ਹੁੰਦਾ ਕਿਤੇ, ਤਾਂ ਹੀ ਮਾਰਕਾ ਚੱਲੂਗਾ ਤਾਂ।
ਹੂੰ ਹੂੰ ਲੋ ਜੀ, ਰੈਡੀ ਕਰਕੇ ਖੜਾਤੀਆਂ ਬਾਈ ਨੇ। ਹਲੇ ਪੀਲਾ ਰੰਗ ਹੋਣਾ, ਹਲੇ ਥੋੜਾ ਜਿਹਾ ਕੰਮ ਹੋਇਆ, ਥੋੜਾ ਜਿਹਾ ਰਹਿ ਗਿਆ। ਸਟicker ਸਟੂਕਰ ਲੱਗਣਾ ਇਹਨਾਂ ਨੂੰ, ਮਸ਼ੀਨਾਂ ਨੂੰ। ਇਹ ਤਿਆਰ ਕਰੀ ਬਾਈ ਨੇ। ਫਾਲੇ ਫੂਲੇ ਆ ਬਾਈ, ਐਨ ਵਧੀਆ ਕੰਮ ਕਰਦੇ ਆ। ਫਾਲੇ, ਤਵੀਆਂ। ਲਓ ਜੀ, ਕਰਤੀ ਸਟਾਰਟ ਮਸ਼ੀਨ ਫੇਰ ਬਾਈ ਨੇ। ਸੈਂਟੀ ਬਾਈ ਲੱਗਿਆ ਹੋਇਆ, ਨਾਮ ਲਿਖਿਆ ਵੇ, ਘਟਣ ਲੱਗਿਆ ਹੋਇਆ।
ਇਹਨੂੰ ਪਸੰਦ ਚੱਲਦਾ ਕਹਿੰਦਾ
ਉਹਨਾਂ ਦੀ ਟਿੱਡ ਲਗਾਉਂਗੇ ਉੱਪਰ ਸ਼ਾਇਦ।
ਹਾਂਜੀ, ਠੀਕ ਆ ਰੰਗ
ਬਾਈ ਆਹ ਲਾਉਣੇ ਸਟicker ਜਿਹੜਾ ਉਹ ਬਣਾ ਰਿਹਾ ਬਾਈ।
ਕਿਹੜੇ ਉਹ ਨਹੀਂ ਹੈਗਾ, ਉਹਦਾ ਟਰਾਲੀ ਕੋਲ ਲਾਉਣਾ।
ਅੱਛਾ, ਟਰਾਲੀ ਵੱਲ ਲਾਉਣਾ।
ਜਿਹੜੀ ਉੱਪਰ ਬਾਈ ਉਹ ਗੋਲਾ ਜਿਹਾ ਛੱਡਿਆ ਟਾਇਰ ਦੇ ਉੱਪਰ, ਉਹ ਕਾਹਦਾ ਏ?
ਕਿੱਦਾਂ?
ਜਿਹੜਾ ਉੱਪਰ।
ਕਿੱਥੇ?
ਉਹ ਟਾਇਰ, ਆਹ ਟਾਇਰ ਦੇ ਉੱਪਰ ਥੱਲੇ, ਆਹ ਥੱਲੇ ਚੀਜ਼।
ਇਹ ਰੱਸੀ ਪਾਉਣ ਨੂੰ। ਕੱਲ੍ਹ ਨੂੰ ਗਡਾਈ ਗਡੂਈ ਕਰਦਾ, ਰੱਸੀ ਪਾ ਕੇ ਸੁੱਟ ਸਕਦਾ ਮੂਹਰੇ।
ਅੱਛਾ।
ਸਾਰੀ ਫੈਸਿਲਿਟੀ ਦੇਣੀ ਪੈਂਦੀ ਪਹਿਲਾਂ ਨਾਲ। ਤਾਂ ਹੀ ਚੱਲਦਾ ਕੰਮ। ਅਸੀਂ ਗਾਂਹ ਅਗਾਂਹ ਵਾਧੂ ਸੋਚ ਲੈ ਕੇ ਚੱਲਦੇ ਆਂ।
ਲੰਬੀ।
ਵੀ ਕੱਲ੍ਹ ਨੂੰ ਅਗਲੇ ਨੇ ਗਡਾਈ ਕਰਨੀ ਜਾਂ ਕੁਛ ਕਰਨਾ।
ਹਾਂ।
ਇਹ ਵਾਸਤੇ ਸੋਚਣਾ ਪੈਂਦਾ ਸਾਨੂੰ ਬਾਈ।
ਵੀ ਦੋਏ ਕੰਮ ਦਵੇ।
ਵੀ ਕੱਲ੍ਹ ਨੂੰ ਅਗਲਾ ਕਹਿੰਦਾ ਜੀ ਇਹਨੂੰ ਜ਼ੀਰੋ ਡਰਿਲ ਵਾਲੀਆਂ ਫਾਲੀਆਂ ਲਾ ਦਿਓ ਜੀ।
ਹਾਂ।
ਗਡਾਈ ਕਰਨੀ ਹੈ ਜੀ, ਮੱਕੀ ਬੀਜਣੀ ਹੈ ਜੀ। ਇਹ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਪੈਂਦਾ।
ਹਾਂ ਬਾਈ।
ਤੇ ਸਾਨੂੰ ਪ੍ਰੋਜੈਕਟ ਕਰਨੇ ਦੀ ਲੋੜ ਨਹੀਂ, ਤਾਂ ਹੀ ਇਹਨੇ ਸੁਰਾਖ ਮਾਰੇ ਸਟੈਂਡ 'ਚ ਵੀ ਜਿੱਥੇ ਮਰਜ਼ੀ ਫਾਲੀ ਕਰ ਲਾ।
ਸਹੀ ਗੱਲ।
ਕੱਲ੍ਹ ਨੂੰ ਕਹਿੰਦਾ ਗਡਾਈ ਕਰ ਲਾ, ਗਡਾਈ ਵੀ ਕਰ ਸਕਦਾ, ਪਿੱਛੇ ਫਾਲੀਆਂ ਲਾ ਲਾ, ਕੱਲੀ ਗਡਾਈ ਕਰਨੀ ਜੇ ਕਿਸੇ ਨੇ। ਤੇ ਘੱਟ ਵੱਧ ਹੋਣਾ, ਰੇ ਘੱਟ ਵੱਧ ਕਰਦਾ।
ਅੱਛਾ।
ਇਹ ਵੀ ਬਹੁਤ ਉਹ ਕਰਨੀ ਪੈਂਦੀ ਆ।
ਟੈਕਨੋਲੋਜੀ ਹੈ।
ਅਸੀਂ ਉਨੀ ਕੁ ਸੋਚ ਨਾਲ ਨਹੀਂ ਕਰਦੇ ਹੈਗੇ, ਅਸੀਂ ਬੜੀ
ਨਹੀਂ ਬਾਈ, ਪਹਿਲਾਂ ਬਣਾਈ ਵੀ ਦੇਖੀ ਹੈ ਕਿ ਆਪੇ ਤਿਆਰ ਕਰੀ ਹੈ?
ਕਿਹੜੀ?
ਹਾਂ।
ਜਿਹੋ ਜਿਹਾ ਅਗਲਾ ਕਹਿੰਦਾ ਵੀ ਆਹ ਮਾਡਲ ਚਾਹੀਦਾ, ਉਹ ਤਿਆਰ ਕਰ ਦਿੰਦੇ ਅਸੀਂ। ਦਿਖਾ ਕੇ ਜਹਾਜ਼ ਬਣਾ ਲਾ।
ਅੱਛਾ।
ਬੰਦੇ ਦੀ ਹਿੰਮਤ ਹੋਣੀ ਚਾਹੀਦੀ ਕਰਨੇ ਦੀ।
ਹਾਂ।
ਹੁਣ ਜਿਹੜਾ ਤੈਨੂੰ ਅਗਲਾ ਕਹਿ ਦੇਵੇ ਵੀ ਆਹ ਕਟਿੰਗ ਕਰਨੀ ਬਾਈ, ਫੇਰ ਤੇਰੇ ਹੁਨਰ ਹੈਗਾ ਤਾਂ ਕਰ ਦੇਣੀ।
ਹਾਂ। ਮੈਂ ਕਰ ਦੇਣੀ ਬਾਈ।
ਇਹੀ ਗੱਲ ਹੁੰਦੀ ਬਸ।
ਦਿਮਾਗ ਦੀ ਗੇਮ ਆ, ਜਿੱਧਰ ਮਰਜ਼ੀ ਚਲਾ ਲਾ, ਉੱਧਰ ਨੂੰ ਚਲੋ ਚੱਲ ਪੈਂਦਾ।
ਜਿੱਧਰ ਮਰਜ਼ੀ ਘੁਮਾ ਲਾ। ਬੰਦੇ ਦੇ ਦਿਮਾਗ 'ਚ ਹੋਣੀ ਚਾਹੀਦੀ, ਆਹ ਚੀਜ਼ ਇੱਕਣਾ ਨਹੀਂ, ਇੱਕਣਾ ਬਣ
ਹਾਂ। ਸੈਂਟੀ ਬਾਈ ਲੱਗਿਆ ਹੋਇਆ।
ਲੋਕ ਨਹੀਂ ਕਹਿੰਦੇ, ਦੇਖ ਲੈ ਮਿਹਨਤ, ਦੇਖ ਲੈ ਮਿਹਨਤ ਤੇਰੇ ਸਾਹਮਣੇ ਕਿੰਨੀ ਆ।
ਸਾਰੀ ਦਿਹਾੜੀ ਪੁੱਟ ਲੈਂਦੀ ਆ ਨਾ ਬਾਈ।
ਲਾ ਹੋਰ ਵੱਢ ਫੁੱਟ ਜਾਂਦੀ ਆ ਯਾਰ। ਰੰਗ ਵੀ ਨਾਲੇ ਵਧੀਆ ਕਰਕੇ ਦਿੰਦਾ, ਨਹੀਂ ਹੈ ਜੀ।
ਹਾਂ।
ਮਾੜਾ ਰੰਗ ਆਂਦਾ, ਐਸਪਾ ਦਾ ਰੰਗ ਆ, ਦੇਖ ਲੈ, ਐਸਪਾ ਦਾ ਲੈਂਦਾ ਵਾ, ਵਧੀਆ ਕਾਰ ਫਿਨਿਸ਼ਿੰਗ ਵਾਲਾ ਰੰਗ। ਅਗਲਾ ਕੱਲ੍ਹ ਨੂੰ ਇਹ ਨਾ ਕਹੇ ਵੀ ਮਾੜਾ ਕਰਕੇ ਦਿੰਦੇ ਬਾਈ। ਹਰ ਇੱਕ ਨੂੰ ਵਧੀਆ ਕਰਕੇ ਦੇ।
ਇਹ ਬਾਈ ਲੱਗਿਆ ਪਿਆ ਤਿਆਰ ਕਰਨ ਟਰਾਲੀ ਵਾਸਤੇ ਜੁਗਾੜ। ਖੇਤੀਬਾੜੀ ਨਹੀਂ ਕਰਦੇ ਬਾਈ? ਖੇਤੀਬਾੜੀ?
ਖੇਤੀਬਾੜੀ ਕਰ ਲਈ ਮਾੜੀ ਮੋਟੀ।
ਦੇਖਿਆ ਤਾਂ ਹੈ ਨਹੀਂ ਮੈਂ ਕਦੇ ਜਾਂਦਾ, ਕੌਣ ਜਾਂਦਾ ਬਾਪੂ?
ਸਾਡੇ ਕੋਲ ਬਹੁਤ ਮੁਰੱਬੇ, ਅੱਧਾ ਕਿੱਲਾ ਤਾਂ ਹੈਗਾ।
ਅੱਛਾ, ਅੱਧਾ ਕਿੱਲਾ। ਫਿਰ ਇੱਧਰ ਠੀਕ ਆ, ਲੋਟ ਕੰਮ ਆ ਨਾ ਬਾਬੇ?
ਲਾਹੌਰ।
ਖਾਣੇ ਪੀਣੇ ਜੋਗੇ ਹੋ ਜਾਂਦੇ ਆ।
ਖਾਣੇ ਜੋਗੇ ਹੋ ਜਾਂਦੇ ਨਾਲੇ ਬਹੁਤ ਆ।
ਹਾਂ।
ਸਾਡੇ ਖਾਣੇ ਜੋਗੇ ਹੋਈ
ਉਹੀ ਮਰੋ ਮਰੋ ਕਰੀ ਜਾਈਏ, ਹੈਂ।
ਇਹਦਾ ਰੱਜਦੇ ਨਹੀਂ ਅਗਲੇ। ਮੈਂ ਕਹਿੰਦਾ ਹੋਰ ਆਉਣ ਦੇ। ਹੈਂ?
ਦੁੱਲੇ ਬਾਈ ਨੇ ਕਰੀ ਆ ਮਸ਼ੀਨ ਤਿਆਰ ਹੈ, ਰੇਹ ਪਾਉਣ ਵਾਸਤੇ, ਮੱਕੀ ਗੁੱਡਣ ਵਾਸਤੇ।
ਜੋ ਮਰਜ਼ੀ ਕਰੋ।
ਜੋ ਮਰਜ਼ੀ ਕਰੋ, ਆਪਣਾ ਸਬਜ਼ੀਆਂ ਵਿੱਚ ਰੇਹ ਪਾਓ।
ਆਲ ਰਾਊਂਡਰ।
ਆਲ ਰਾਊਂਡਰ ਕੰਮ ਕਰਨੇ ਵਾਲੀ ਹੈ। ਲੋ ਜੀ, ਆਪਾਂ ਥੋੜੀ ਜਿਹੀ ਵੀਡੀਓ ਬਾਅਦ ਮਾ ਬਣਾਵਾਂਗੇ। ਬਾਈ ਨੇ ਰੰਗ ਕਰਨ ਵਾਲੇ ਪੀਲਾ। ਬਾਈ, ਪੀਲਾ ਰੰਗ ਤਾਂ ਕੱਲ੍ਹ ਨੂੰ ਕਰੂਗਾ ਨਾ?
ਅੱਜ, ਅੱਜ।
ਅੱਛਾ, ਅੱਜੇ ਰੰਗ ਕਰੂਗਾ ਪੀਲਾ ਬਾਈ। ਸਟਿੱਕਰ ਸਟੁੱਕਰ ਲਾ ਕੇ ਮੈਨੂੰ ਹਾਕ ਮਾਰ ਲਈਂ, ਫਿਰ ਮੈਂ ਬਣਾ ਕੇ ਲੈ ਕੇ ਜਾਊਂਗਾ ਦੁਬਾਰਾ ਫਿਰ। ਲੋ ਜੀ ਬਾਈ, ਅੱਜੇ ਤਿਆਰ ਕਰਨੀਆਂ 10 ਮਸ਼ੀਨਾਂ ਬਾਈ ਨੇ ਤਿਆਰ ਕਰਤੀਆਂ। ਚਾਰ ਆਹ ਖੜੀਆਂ, ਚਾਰ ਪੰਜ ਉਹ ਖੜੀਆਂ ਉੱਧਰ, ਪੰਜ ਆਹ ਖੜੀਆਂ। ਇਹਨਾਂ ਨੂੰ ਰੰਗ ਹੋਣਾ ਹਲੇ, ਪੰਜਵੀਂ ਨੂੰ ਰੰਗ ਹੋ ਰਿਹਾ ਏ। ਚਾਰ ਕਰਤੀਆਂ ਤਿਆਰ ਇੱਧਰ ਬਾਈ ਨੇ। ਤੇ ਇਹਤੇ ਬਾਅਦ ਬਾਈ ਨੇ ਲਾਉਣੇ ਆ, ਕਰਨਾ ਪੀਲਾ ਰੰਗ, ਉਹਤੇ ਬਾਅਦ ਲਾਉਣੇ ਸਟਿੱਕਰ, ਫੇਰ ਹੋਣੀ ਹੈ ਰੈਡੀ ਇਹ, ਫੇਰ ਲੈ ਕੇ ਜਾਣੀ ਹੈ ਬੰਦੇ ਨੇ। ਇਹ ਬਾਈ ਕੋਲ ਆਇਆ ਉਹਦਾ ਆਰਡਰ, 20 ਮਸ਼ੀਨਾਂ ਦਾ, 20 ਮਸ਼ੀਨਾਂ ਦਾ ਆਰਡਰ ਆਇਆ ਤਾ ਬਾਈ ਕੋਲ।
ਕੱਲ੍ਹ ਚੜਾਉਣੀ ਗੱਡੀ ਆਪਾਂ ਨੇ।
ਕੱਲ੍ਹ ਨੂੰ ਗੱਡੀ ਚੜਾ ਦੇਣੀ ਹੈ ਬਾਈ ਇਹ। ਲੋ ਜੀ, ਹੋ ਗਈ ਸਿੱਧੀ। ਜੀ ਲੱਗਿਆ ਫਿੱਟ ਕਰਨ ਸ਼ੈਂਟੀ ਵੀਰ।
ਕੰਮ ਨਹੀਂ ਕਰਨਾ ਇਹ ਰੰਗ ਨੂੰ ਸ਼ੈਂਟੀ।
ਲੋ ਜੀ ਬਾਈ ਨੇ ਦੇਖੋ ਫੀਚਰ ਐਨ ਇੱਕੋ ਜਿਹੀ ਬਣਾਤੀ ਪਰਾਂ ਦੇ। ਲਓ ਜੀ, ਪੌੜੀ ਵੀ ਲਾਈ ਹੋਈ ਬਾਈ ਨੇ, ਬਣਾਈ ਟਰਾਲੀ ਟਾਈਪ ਆ ਵੀਰ ਨੇ, ਸ਼ੈਂਟੀ ਵੀਰ ਨੇ। ਇਹ ਰੰਗ ਰੁੰਗ ਹੋਣਾ ਵੀਰੇ, ਗੱਲ ਬਣਨੀ ਹੈ ਨਾ ਫੇਰ ਇਹਦੀ, ਫੇਰ ਗੱਲਬਾਤ ਬਣਨੀ ਪੂਰੀ ਇਹਦੀ।
ਇਹ ਰੰਗ ਹੋਊਗਾ ਫੇਰ।
ਫੇਰ ਬਣਨੀ ਗੇਮ ਇਹਦੀ। ਤੁਹਾਨੂੰ ਅੰਦਰ ਦਿਖਾ ਕੇ ਆਉਂਦੇ ਜੁਗਾੜ ਬਾਈ ਦਾ। ਚੱਕੀ ਵੀ ਬਾਈ ਦੀ ਆਪਣੀ ਦੀ। ਆਹ ਦੇਖੋ ਚੱਕੀ ਵੀ ਦੀ ਬਾਈ ਦੀ। ਆਹ ਦੇਖੋ ਡੱਬੇ ਡੁੱਬੇ ਰੰਗ ਦੇ ਬਾਈ ਦੇ ਕਿੰਨੇ ਰੱਖੇ ਹੋਏ। ਆਹ ਦੇਖੋ ਸੁਰਾਖ ਮਾਰਨੇ ਵਾਲਾ ਜੁਗਾੜ। ਚੱਕੀ ਬਾਈ ਦੀ ਵੀ ਆਪਣੀ। ਆਟੇ ਦਾ ਕੰਮ ਵਧੀਆ ਚੱਲਦਾ ਤਾ ਬਾਈ ਦਾ। ਬਾਈ ਨੇ ਬੰਦ ਕਰਕੇ ਹੁਣ ਆਪਣਾ ਬਾਈ ਨੇ ਇੱਧਰ ਹੀ ਤੋਰ ਲਿਆ ਕੰਮ। ਬਿਜਲੀ ਇਹਦੇ ਹੀ ਕੰਮ ਕਰ ਲਿਆ ਆਪਣਾ। ਦਾਤੀਆਂ ਦੂਤੀਆਂ ਲਾਉਣੇ ਵਾਲਾ ਜੁਗਾੜ ਵੀ ਰੱਖਿਆ ਬਾਈ ਨੇ। ਹੁਣ ਬਾਈ ਨੇ ਵੈਲਡਿੰਗ ਦਾ ਹੀ ਕੰਮ ਕਰ ਲਿਆ ਆਪਣਾ।
ਭਾਈ ਗਿਆ ਹੁਣ ਚਾਹ ਲੈਣ। ਰੰਗ ਕਰਕੇ ਪੰਜ ਰੇਹੜੀਆਂ ਨੂੰ, ਪੰਜ ਦਾ ਰਹਿ ਗਿਆ। ਸਾਰੇ ਰੰਗ ਕਰਨ ਵਾਲੇ, ਪੀਲਾ ਵੀ ਰਹਿ ਗਿਆ। ਸਟਿੱਕਰ ਸਟੁੱਕਰ ਲੱਗੂਗੇ, ਫਿਰ ਤੁਹਾਨੂੰ ਦਿਖਾਵਾਂਗੇ। ਲੋ ਜੀ, ਦੁੱਲਾ ਬਾਈ ਲੱਗ ਗਿਆ ਫੇਰ ਰੰਗ ਕਰਨ ਪੀਲਾ। ਲੋ ਜੀ, ਕਰਤੀ ਤਿਆਰ ਇੱਕ। ਇਹ ਰੰਗ ਜ਼ਿਆਦਾ ਤੇਜ਼ ਹੈ, ਇਹ ਰੰਗ ਚੜ੍ਹਦਾ ਮੂੰਹ, ਬਾਈ ਨੇ ਮੂੰਹ ਬੰਨ੍ਹਿਆ ਹੋਇਆ। ਸੈਂਟੀ ਬਾਈ ਉੱਧਰ ਲੱਗਿਆ ਹੋਇਆ ਕੱਟ ਵੱਢ ਕਰਨ। ਸਟਿੱਕਰ ਵੀ ਲਾ ਦੇਣੇ ਨੇ ਸੁੱਕੇ ਤੇ ਇਹਨਾਂ ਨੂੰ। ਆਹ ਸਟਿੱਕਰ ਅੱਜ ਕੱਲ੍ਹ ਨੂੰ ਲੱਗੂਗਾ ਨਾ। ਉਹ ਬਾਈ ਰੰਗ ਕਰਤਾ, ਬਾਕੀ ਤੁਹਾਨੂੰ ਸਾਰੀਆਂ ਤਿਆਰ ਕਰਕੇ ਦਿਖਾਉਂਦੇ ਆ। ਹਾਂ, ਗੱਲ ਬਣ ਗਈ ਬਾਈ। ਇਹ ਰੰਗ ਆਉਂਦੇ ਤਾਂ ਪਤਾ ਤਾਂ ਲੱਗਦਾ ਨਹੀਂ ਹੈਗਾ ਇਹਦਾ।
ਰੰਗ ਤੇ ਜਿਹੜਾ ਹੈਗਾ ਹੁੰਦਾ, ਇਹ ਤਾਂ ਦਿਖਦਾ ਹੀ ਹੋਇਆ ਵਾ।
ਹਾਂ।